ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪ੍ਰਵਾਨ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਕਿ 3 ਦਿਨਾਂ ਨੂੰ ਸਾਹਿਬ ਸ੍ਰੀ guru nanak dev ji ਮਹਾਰਾਜ ਜੀ ਦਾ ਗੁਰਪੁਰਬ ਆ ਰਿਹਾ ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਾਂ ਨੂੰ Mool mantar ਦੀ ਦਾਤ ਬਖਸ਼ੀ ਹੈ। ਅੱਜ ਆਪਾਂ ਉਸ ਬਾਰੇ ਵਿਚਾਰ ਕਰਾਂਗੇ। ਜਦੋਂ ਕੋਈ ਸਿੱਖ ਜਾਂ ਮਨੁੱਖ ਇਸ Mool mantar ਦਾ ਜਾਪ ਕਰਦਾ ਹੈ, 2 ਦਿਨ ਜਾਂ ਉਸ ਤੋਂ ਵੱਧ ਦਿਨ ਜਾਪ ਕਰਦਾ ਹੈ, ਤਾਂ ਉਹਦੇ ਜ਼ਿੰਦਗੀ ਦੇ ਵਿੱਚ ਕਈ ਪ੍ਰਕਾਰ ਦੇ ਸੁੱਖ, ਉਹਦੇ ਘਰ ਦੇ ਵਿੱਚ ਕਈ ਪ੍ਰਕਾਰ ਦੀਆਂ ਸੁੱਖ ਸ਼ਾਂਤੀਆਂ ਆਉਂਦੀਆਂ ਹਨ। ਆਓ ਤੁਹਾਨੂੰ ਇੱਕ ਸੱਚੀ ਘਟਨਾ ਨਾਲ ਲੈ ਕੇ ਚੱਲੀਏ। ਤੁਹਾਨੂੰ ਉਸ ਬਾਰੇ Mool mantar ਦੀ ਜਾਪ ਦੀ ਸ਼ਕਤੀ ਬਾਰੇ ਤੁਹਾਨੂੰ ਇਸ ਘਟਨਾ ਬਾਰੇ ਤੁਹਾਨੂੰ ਦੱਸੀਏ, ਜੋ ਅਸਲੀਅਤ ਇਹ ਘਟਨਾ ਹੈ। ਸੋ ਸੰਗਤ ਜੀ, ਜ਼ਿੰਦਗੀ ਦੇ ਵਿੱਚ ਕਈ ਮਨੁੱਖ ਆਪਾਂ ਨੂੰ ਮਿਲਦੇ ਹਨ ਜੋ ਆਪਾਂ ਨੂੰ ਕਹਿੰਦੇ ਹਨ ਕਿ ਮੈਂ ਬਹੁਤ ਦੁਖੀ ਹਾਂ, ਬਹੁਤ ਪਰੇਸ਼ਾਨ ਹਾਂ, ਮੈਂ ਅੱਕ ਗਿਆ ਹਾਂ, ਜ਼ਿੰਦਗੀ ਵਿੱਚ ਥੱਕ ਗਿਆ ਹਾਂ, ਮੈਨੂੰ ਕੋਈ ਰਸਤਾ ਨਹੀਂ ਮਿਲਦਾ ਜ਼ਿੰਦਗੀ ਜਿਉਣ ਦਾ, ਜ਼ਿੰਦਗੀ ਵਿੱਚ ਤਰੱਕੀ ਕਰਨ ਦਾ, ਮੈਨੂੰ ਸਮਝ ਨਹੀਂ ਆ ਰਹੀ ਮੇਰੀ ਜ਼ਿੰਦਗੀ ਕਿਸ ਪ੍ਰਕਾਰ ਦੀ ਚੱਲ ਰਹੀ ਆ। ਸੋ ਸੰਗਤ ਜੀ, ਜੋ ਗੁਰੂ ਸਾਹਿਬਾਨ ਨੇ, ਗੁਰੂ ਸਾਹਿਬਾਨ ਦੀ ਬਾਣੀ ਆ ਜਾਂ ਅਕਾਲ ਪੁਰਖ ਪਰਮਾਤਮਾ, ਇਹ ਬੜਾ ਦਿਆਲੂ ਹੈ। ਇਹ ਕੋਈ ਨਾ ਕੋਈ ਰਸਤਾ ਮਨੁੱਖ ਲਈ ਖੋਲ੍ਹ ਦਿੰਦਾ ਹੈ ਜੇ ਉਹ ਸੱਚੇ ਦਿਲੋਂ ਅਰਦਾਸ ਬੇਨਤੀ ਕਰਦਾ ਹੈ। ਸੋ ਸੰਗਤ ਜੀ, ਇੱਦਾਂ ਹੀ ਪਾਕਿਸਤਾਨ ਦੇ ਰਾਸ਼ਟਰਪਤੀ ਹੋਏ ਨੇ ਅਯੂਬ ਖਾਨ। ਜਦੋਂ ਆਪਣੇ ਪੰਜਾਬ ਦੇ ਵਿੱਚੋਂ ਕਈ ਸਿੱਖ ਜਦੋਂ ਗੁਰਪੁਰਬ ਵਾਲੇ ਦਿਨ, ਜਿਵੇਂ ਤੁਹਾਨੂੰ ਪਤਾ ਹੈ ਪਾਵਨ ਧਰਤੀ ਪਾਕਿਸਤਾਨ ਦੇ ਵਿੱਚ guru nanak dev ji ਸਾਹਿਬ ਨਨਕਾਣਾ ਸਾਹਿਬ ਦੇ ਵਿੱਚ ਗਏ ਸਨ। ਉੱਥੇ ਗਏ ਤਾਂ ਉੱਥੋਂ ਦੇ ਜੋ ਰਾਸ਼ਟਰਪਤੀ ਹੋਏ ਸਨ ਅਯੂਬ ਖਾਨ, ਉਹਨਾਂ ਨੇ ਸਿੱਖਾਂ ਨੂੰ ਆਪਣੇ ਘਰੇ ਲੈ ਕੇ ਆਏ ਤੇ ਉਹਨਾਂ ਨੂੰ ਚਾਹ ਪਾਣੀ ਪ੍ਰਸ਼ਾਦਾ ਤੇ ਉਹਨਾਂ ਦਾ ਆਦਰ ਮਾਣ ਸਨਮਾਨ ਉਹਨਾਂ ਨੂੰ ਕੀਤਾ, ਬਹੁਤ ਇੱਜ਼ਤ ਬਖਸ਼ੀ। ਤਾਂ ਜਦੋਂ ਉਹਨਾਂ ਨੇ ਸਿੱਖਾਂ ਨੇ ਉਹਨਾਂ ਦੇ ਬੈਡਰੂਮ ਦੇ ਵਿੱਚ ਬੈਠੇ ਸਨ ਤਾਂ ਉਹਨਾਂ ਨੇ ਉਹਨਾਂ ਦੀ ਉੱਥੇ ਦੀਵਾਰ 'ਤੇ ਦੇਖਿਆ ਕਿ ਕੁਝ ਲਿਖਿਆ ਹੋਇਆ ਸੀ। ਉਸ ਦੀਵਾਰ 'ਤੇ Mool mantar ਦਾ ਜਾਪ ਲਿਖਿਆ ਹੋਇਆ ਸੀ, ਜੋ ਕਿ 3 ਭਾਸ਼ਾ ਦੇ ਵਿੱਚ ਲਿਖਿਆ ਹੋਇਆ ਸੀ। ਪਹਿਲੀ ਭਾਸ਼ਾ ਪੰਜਾਬੀ, ਦੂਜੀ ਭਾਸ਼ਾ ਗੁਰਮੁਖੀ ਤੇ ਤੀਜੀ ਭਾਸ਼ਾ ਮੁਸਲਿਮੀ ਭਾਸ਼ਾ ਉਰਦੂ। ਸੋ ਸੰਗਤ ਜੀ, ਜੋ ਆਪਣੇ ਪੰਜਾਬ 'ਚੋਂ ਸਿੱਖ ਗਏ ਸਨ ਉਹ ਬੜੇ ਹੈਰਾਨ ਹੋਏ ਕਿ ਪਾਕਿਸਤਾਨ ਦੇ ਵਿੱਚ ਰਾਸ਼ਟਰਪਤੀ ਮੁਸਲਮਾਨ ਦੇ ਘਰੇ ਇਹ Mool mantar ਦਾ ਜਾਪ ਜੋ ਕੰਧ ਉੱਤੇ ਲਿਖਿਆ ਹੈ, ਇਹ ਕਿਉਂ ਲਿਖਿਆ ਹੈ? ਤਾਂ ਉਹਨਾਂ ਨੇ ਜਦੋਂ ਅੱਗੇ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਇੱਕ ਮੁਸਲਿਮ ਪਰਿਵਾਰ ਦੇ ਵਿੱਚੋਂ ਹੋ, ਕਿ ਤੁਸੀਂ ਇਹ Mool mantar ਦਾ ਜਾਪ ਕਰਦੇ ਹੋ, ਕਿ ਇਹਦੇ ਬਾਰੇ ਸਾਨੂੰ ਦੱਸੋ।
ਤੋ ਉਹਨਾਂ ਨੇ ਜੋ ਸਿੱਖਾਂ ਨੂੰ ਅੱਗੇ ਦੱਸਿਆ, ਉਹ ਕਹਿੰਦੇ ਕਿ ਮੈਂ ਜੋ ਅੱਜ ਰਾਸ਼ਟਰਪਤੀ ਹਾਂ ਜਾਂ ਮੈਨੂੰ ਇੰਨੇ ਬੜੇ ਵਧੀਆ ਅਹੁਦੇ 'ਤੇ ਮੈਂ ਹੈਗਾ ਵਾਂ, ਤਾਂ ਉਹਨਾਂ ਨੇ ਦੱਸਿਆ ਕਿ ਇਹ ਸਭ Mool mantar ਦਾ ਜਾਪ ਕਰਕੇ, Mool mantar ਦੀ ਸ਼ਕਤੀ ਕਰਕੇ ਹੋਇਆ। ਤੇ ਉਹਨਾਂ ਨੇ ਅੱਗੇ ਆਪਣੀ ਘਟਨਾ ਦੱਸੀ ਸਾਰੀ, ਇਹ ਕਿਵੇਂ ਹੋਇਆ। ਸੋ ਸੰਗਤ ਜੀ, ਜਦੋਂ ਅਯੂਬ ਖਾਨ ਨੇ ਆਪਣਾ ਬਚਪਨ ਬਾਰੇ ਦੱਸਿਆ ਕਿ ਕਹਿੰਦਾ ਬਚਪਨ ਦੇ ਵਿੱਚ ਸਾਡੇ ਘਰੇ ਬਹੁਤ ਜ਼ਿਆਦਾ ਗਰੀਬੀ ਹੁੰਦੀ ਸੀ ਤੇ ਮੇਰਾ ਮਨ ਪੜ੍ਹਾਈ ਦੇ ਵਿੱਚ ਨਹੀਂ ਲੱਗਦਾ ਸੀਗਾ, ਮੈਨੂੰ ਪੜ੍ਹਾਈ ਸਮਝ ਨਹੀਂ ਆਉਂਦੀ ਸੀ, ਤਾਂ ਘਰ ਦੀ ਗਰੀਬੀ ਕਰਕੇ ਸਕੂਲ ਦੀ ਫੀਸ ਨਹੀਂ ਦਿੱਤੀ ਜਾ ਰਹੀ ਸੀ। ਤਾਂ ਜਦੋਂ ਸਕੂਲੇ ਰੋਂਦੇ ਹੋਏ ਜਾਂਦੇ ਸੀਗੇ, ਉੱਥੋਂ ਪੜ੍ਹਾਈ ਦੇ ਵਿੱਚ ਮਨ ਨਾ ਲੱਗਣ ਕਰਕੇ ਜਾਂ ਫੀਸ ਨਾ ਦੇਣ ਕਰਕੇ, ਤਾਂ ਉੱਥੋਂ ਦੇ ਜੋ ਟੀਚਰ ਸੀਗੇ, ਮੈਡਮ ਸੀਗੇ, ਸਰ ਸੀਗੇ, ਉਹਨਾਂ ਨੂੰ ਮਾਰਦੇ ਸੀਗੇ ਨਾ। ਤਾਂ ਉਹ ਰੋਂਦੇ ਹੋਏ ਜਾਂਦੇ ਸੀ, ਰੋਂਦੇ ਹੋਏ ਘਰੇ ਆਉਂਦੇ ਸੀਗੇ। ਇਹ ਸਿਲਸਿਲਾ ਕਹਿੰਦੇ ਕਾਫੀ ਦੇਰ ਤੱਕ ਚੱਲਿਆ। ਤਾਂ ਫਿਰ ਉਹਨਾਂ ਨੇ ਇੱਕ ਵਾਰੀ ਮਨ ਬਣਾ ਲਿਆ ਕਿ ਅੱਜ ਤੋਂ ਬਾਅਦ ਮੈਂ ਸਕੂਲ ਨਹੀਂ ਜਾਵਾਂਗਾ। ਤਾਂ ਉਹ ਘਰੋਂ ਤਿਆਰ ਤੁਰ ਹੋ ਕੇ ਸਕੂਲ ਜਾਂਦੇ ਸਨ। ਤਾਂ ਸਕੂਲ ਤਾਂ ਜਾਂਦੇ ਸਨ, ਪਰ ਸਕੂਲ ਜਾਂਦੇ ਨਹੀਂ ਸੀਗੇ, ਰਾਹ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਜਾਂਦੇ ਸਨ। ਉੱਥੇ ਜਿੰਨਾ ਚਿਰ ਸਕੂਲ ਦਾ ਟਾਈਮ ਪੂਰਾ ਨਹੀਂ ਹੁੰਦਾ ਸੀਗਾ ਉਹਨਾਂ ਦਾ, ਉਨਾ ਚਿਰ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਲੁੱਕ ਕੇ ਬੈਠ ਜਾਂਦੇ ਸਨ। ਜਦੋਂ ਸਕੂਲ ਦਾ ਟਾਈਮ ਪੂਰਾ ਹੋ ਜਾਂਦਾ ਸੀਗਾ ਤਾਂ ਉਹ ਆਪਣੇ ਘਰੇ ਚਲੇ ਜਾਂਦੇ ਸਨ। ਤਾਂ ਇੱਦਾਂ ਹੀ ਇੱਕ ਦਿਨ ਉਹ ਘਰੋਂ ਨਿਕਲੇ ਸਕੂਲ ਵੱਲ ਅਤੇ ਗੁਰਦੁਆਰਾ ਸਾਹਿਬ ਵਿੱਚ ਬਹਿ ਗਏ। ਜੋ ਉੱਥੋਂ ਦੇ ਗ੍ਰੰਥੀ ਸਾਹਿਬ, ਭਾਈ ਸਾਹਿਬ ਸਨ, ਤਾਂ ਉਹਨਾਂ ਨੇ ਪੁੱਛਿਆ ਬੱਚੇ ਨੂੰ ਕਿ ਤੂੰ ਇੱਥੇ ਕਿਉਂ ਬੈਠਾ ਵਾ ਸਕੂਲ ਦੀ ਯੂਨੀਫਾਰਮ ਦੇ ਵਿੱਚ, ਸਕੂਲ ਕਿਉਂ ਨਹੀਂ ਗਿਆ? ਤਾਂ ਉਹਨਾਂ ਨੇ ਰੋਂਦੇ ਹੋਏ ਆਪਣੀ ਸਾਰੀ ਘਟਨਾ ਦੱਸੀ ਕਿ ਮੈਂ ਗਰੀਬ ਘਰ ਦੇ ਵਿੱਚੋਂ ਹਾਂ, ਤਾਂ ਮੇਰਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਤਾਂ ਕਰਕੇ ਮੈਨੂੰ ਸਕੂਲੋਂ ਵੀ ਮੈਡਮ ਸਰ ਮਾਰਦੇ ਨੇ। ਤੇ ਸੋ ਸੰਗਤ ਜੀ, ਪੁਰਾਣੇ ਜ਼ਮਾਨਿਆਂ ਦੇ ਵਿੱਚ ਜਦੋਂ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਨਹੀਂ ਪੜ੍ਹਦੇ ਸਨ ਤਾਂ ਸਕੂਲ ਦੇ ਟੀਚਰ ਮਾਰਦੇ ਹੁੰਦੇ ਸੀਗੇ। ਤੇ ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਟੀਚਰ ਬੱਚਿਆਂ ਨੂੰ ਨਹੀਂ ਮਾਰਦੇ ਹੈਗੇ, ਪਿਆਰ ਨਾਲ ਸਮਝਾਉਂਦੇ ਨੇ ਜਾਂ ਘਰਦਿਆਂ ਨੂੰ ਕੰਪਲੇਂਟ ਕਰਦੇ ਨੇ, ਕਾਪੀ 'ਤੇ ਲਿਖ ਕੇ ਭੇਜ ਦਿੰਦੇ ਨੇ। ਤੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਦੋਂ ਬੱਚੇ ਨਹੀਂ ਪੜ੍ਹਦੇ ਹੁੰਦੇ ਸੀਗੇ, ਟੀਚਰ ਮਾਰਦੇ ਹੁੰਦੇ ਸੀਗੇ। ਤੇ ਉਹਨਾਂ ਨੇ ਆਪਣੀ ਸਾਰੀ ਗੱਲ ਭਾਈ ਸਾਹਿਬ ਨੂੰ ਦੱਸੀ ਕਿ ਇੱਦਾਂ ਟੀਚਰ ਮੈਨੂੰ ਮਾਰਦੇ ਨੇ, ਤਾਂ ਮੈਂ ਸਕੂਲ ਨਹੀਂ ਜਾਂਦਾ ਹੈਗਾ। ਤਾਂ ਭਾਈ ਸਾਹਿਬ ਨੇ ਉਹਨਾਂ ਨੂੰ ਗੁਰਮੁਖੀ Mool mantar ਦੇ ਬਾਰੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਇਹਦਾ ਜਾਪ ਕਰਿਆ ਕਰੋ। ਉਹਦਾ ਜਾਪ ਕਰਨ ਲਈ ਜਦੋਂ ਭਾਈ ਸਾਹਿਬ ਨੇ ਅਯੂਬ ਖਾਨ ਨੂੰ ਦੱਸਿਆ, ਤੇ ਪਹਿਲਾਂ ਤਾਂ ਉਹ ਕਹਿ ਰਿਹਾ ਕਿ ਤੁਸੀਂ ਇਹ ਜਾਪ ਕਰ ਸਕਦੇ ਹੋ, ਕਿਉਂਕਿ ਉਹ ਮੁਸਲਿਮ ਪਰਿਵਾਰ ਦੇ ਵਿੱਚੋਂ ਸੀਗਾ ਅਯੂਬ ਖਾਨ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਇਤਰਾਜ਼ ਵੀ ਕਰ ਸਕਦੇ ਸੀਗੇ ਕਿ ਤੁਸੀਂ ਮੁਸਲਮਾਨ ਹੋ, ਪੰਜ ਵਕਤ ਦੀ ਨਮਾਜ਼ ਪੜ੍ਹਨ ਵਾਲੇ ਹੋ, ਤੁਸੀਂ ਹਜ਼ਰਤ ਮੁਹੰਮਦ ਖਾਨ ਨੂੰ ਉਹਨਾਂ ਦੀ ਕਲਮਾ ਪੜ੍ਹਨ ਵਾਲੇ ਹੋ, ਤੇ ਉਹਨਾਂ ਨੇ ਉਹਨਾਂ ਨੂੰ ਉਹ Mool mantar ਦਿੱਤਾ ਤੇ ਉਹ ਉੱਥੇ ਘਰੋਂ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਆਉਂਦੇ ਸੀ। ਉਹ Mool mantar ਉੱਥੇ ਉਹ ਜਦੋਂ ਜਪਣ ਲੱਗ ਗਏ, ਪੜ੍ਹਨ ਲੱਗ ਗਏ, ਉਹਨਾਂ ਨੂੰ ਕੰਠ ਯਾਦ ਹੋ ਗਿਆ ਤੇ ਇਹ ਉਹਨਾਂ ਨੂੰ ਸਰਵਣ ਕਰਨ ਦੇ ਵਿੱਚ ਭਾਈ ਸਾਹਿਬ ਪੂਰੀ ਮਦਦ ਕਰਦੇ ਸਨ ਉਹਨਾਂ ਦੀ। ਤਾਂ ਜਦੋਂ ਉਹ ਕੰਠ ਯਾਦ ਹੋ ਗਿਆ ਉਹਨਾਂ ਨੂੰ, ਤਾਂ ਭਾਈ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਹੁਣ ਆਪਣੇ ਸਕੂਲ ਜਾਇਆ ਕਰੋ, ਕਿਉਂਕਿ ਜਦੋਂ ਆਪਾਂ ਪੜ੍ਹਾਈ ਗਿਆਨ, ਪੜ੍ਹਾਈ ਇੱਕ ਗਿਆਨ ਹੁੰਦੀ ਹੈ, ਜਦੋਂ ਆਪਾਂ ਗਿਆਨ ਨੂੰ ਆਪਣੇ ਅੰਦਰ ਲੈ ਕੇ ਜਾਂਦੇ ਹਾਂ ਤਾਂ ਜ਼ਿੰਦਗੀ ਦੇ ਵਿੱਚ ਕਈ ਰਸਤੇ ਖੁੱਲ੍ਹਦੇ ਆ ਕਾਮਯਾਬੀ ਲਈ, ਕਿਉਂਕਿ ਸਕੂਲ ਆਪਾਂ ਗਿਆਨ ਲੈਣ ਜਾਂਦੇ ਹਾਂ, ਪੜ੍ਹਾਈ ਤੁਸੀਂ ਕਰਨੀ ਜ਼ਰੂਰੀ ਆ ਤੁਹਾਡੀ। ਜਦੋਂ ਭਾਈ ਸਾਹਿਬ ਨੇ ਬੱਚੇ ਨੂੰ ਸਮਝਾਇਆ ਕਿ ਜ਼ਿੰਦਗੀ ਦੇ ਵਿੱਚ ਪੜ੍ਹਾਈ ਬਹੁਤ ਜ਼ਰੂਰੀ ਆ, ਗਿਆਨ ਲੈਣਾ ਬਹੁਤ ਜ਼ਰੂਰੀ ਆ ਤੇ ਗਿਆਨ ਤੁਸੀਂ ਲੈ ਕੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਅਹੁਦਿਆਂ 'ਤੇ ਜਾ ਸਕਦੇ ਹੋ, ਜੇ ਬਿਨਾਂ ਪੜ੍ਹਾਈ ਤੋਂ ਤੁਸੀਂ ਕੁਛ ਨਹੀਂ ਕਰ ਸਕਦੇ। ਤਾਂ ਬੱਚੇ ਦੇ ਦਿਮਾਗ ਦੇ ਵਿੱਚ ਇਹ ਗੱਲ ਜਦੋਂ ਪੈ ਗਈ, ਅਯੂਬ ਖਾਨ ਨੇ ਦੱਸਿਆ ਕਿ ਉਹ ਗੱਲ ਮੇਰੇ ਦਿਮਾਗ ਦੇ ਵਿੱਚ ਪੈ ਗਈ। ਤਾਂ ਅਯੂਬ ਖਾਨ ਨੇ ਕਿਹਾ ਕਿ ਅੱਜ ਤੋਂ ਮੈਂ ਸਕੂਲ ਜਾਇਆ ਕਰੂੰਗਾ। ਭਾਈ ਸਾਹਿਬ ਨਾਲ ਬਚਨ ਕੀਤਾ, ਉਹਨਾਂ ਨੂੰ ਇਹ ਕਿਹਾ ਕਿ ਮੈਂ ਅੱਜ ਤੋਂ ਸਕੂਲ ਜਾਇਆ ਕਰੂੰਗਾ। ਤੇ ਭਾਈ ਸਾਹਿਬ ਨੇ ਅੱਗੋਂ ਉਹਨਾਂ ਨੂੰ ਕਿਹਾ ਕਿ ਸਕੂਲ ਜਾਣ ਤੋਂ ਪਹਿਲਾਂ ਤੁਸੀਂ ਇਸ Mool mantar ਦਾ ਜਾਪ ਕਰਨਾ ਹੈ ਦੋ ਵਾਰ ਜਾਂ ਇਸ ਤੋਂ ਵੱਧ, ਜਾਂ ਸਕੂਲ ਆਉਣ ਤੋਂ ਬਾਅਦ ਵੀ ਇਸ ਦਾ ਜਾਪ ਕਰਨਾ ਹੈ। ਤੋ ਸੰਗਤ ਜੀ, ਜਦੋਂ ਇਸ Mool mantar ਦਾ ਜਦੋਂ ਜਾਪ ਅਯੂਬ ਖਾਨ ਕਰਨ ਲੱਗਿਆ, ਪੜ੍ਹਾਈ ਜਾਣ ਲੱਗੇ, ਪੜ੍ਹਾਈ ਕਰਨ ਲੱਗਿਆ, ਤਾਂ ਉਹਦਾ ਪੜ੍ਹਾਈ ਵਿੱਚ ਰੁਚੀ ਵੱਧ ਗਈ, ਮਨ ਲੱਗਣ ਲੱਗ ਗਿਆ। ਸੋ ਜਿਹੜੇ ਜਿਹੜੇ ਮੈਡਮ ਉਹਨਾਂ ਨੂੰ ਕੁਐਸਚਨ ਕਰਦੇ ਸਨ, ਸਵਾਲ ਕਰਦੇ ਸਨ, ਤਾਂ ਉਹਨਾਂ ਦੇ ਜਵਾਬ ਸਹੀ ਤਰੀਕੇ ਨਾਲ ਦੇਣ ਲੱਗ ਗਿਆ। ਉਹਦਾ ਪੜ੍ਹਾਈ ਦੇ ਵਿੱਚ ਮਨ ਲੱਗਣ ਲੱਗ ਗਿਆ। ਤਾਂ ਜਦੋਂ ਜਵਾਬ ਸਾਰੇ ਦੇਣ ਲੱਗ ਗਿਆ ਕੁਐਸਚਨਾਂ ਦੇ, ਉਹਨਾਂ ਦੇ ਸਵਾਲਾਂ ਦੇ, ਤਾਂ ਅੱਗੋਂ ਜੋ ਟੀਚਰ ਸਨ ਉਹਨਾਂ ਨੂੰ ਸ਼ਾਬਾਸ਼ ਦਿੱਤੀ। ਤਾਂ ਅਯੂਬ ਖਾਨ ਨੂੰ ਇਹ ਦੇਖ ਕੇ ਬੜਾ ਉਹਨਾਂ ਨੂੰ ਪ੍ਰਾਊਡ ਫੀਲ ਹੋਇਆ, ਆਪਣੇ ਆਪ 'ਤੇ ਕੌਨਫੀਡੈਂਸ ਉਹਨਾਂ ਦਾ ਬਣਿਆ ਕਿ ਉਹਨਾਂ ਨੂੰ ਬੜਾ ਅੰਦਰੋਂ ਹੋਇਆ ਕਿ ਜੋ ਭਾਈ ਸਾਹਿਬ ਨੇ Mool mantar ਦਿੱਤਾ, ਇਹ ਵਾਕਈ ਹੀ ਮੇਰੀ ਜ਼ਿੰਦਗੀ ਦੇ ਵਿੱਚ ਲਾਗੂ ਕਰਕੇ ਕਾਮਯਾਬ ਹੋਇਆ, ਮੇਰੇ Mool mantar ਮੇਰੀ ਜ਼ਿੰਦਗੀ ਦੇ ਵਿੱਚ ਕੰਮ ਆ ਰਿਹਾ। ਤੇ ਉਹਨਾਂ ਨੇ ਇਸ Mool mantar ਦਾ ਜਾਪ ਕਰਦੇ ਰਿਹਾ ਤੇ ਕਰਦੇ ਰਹੇ। ਫਿਰ ਉਹਨਾਂ ਨੇ ਸਕੂਲ ਪਾਸ ਕੀਤਾ, ਫਿਰ ਕਾਲਜ ਦੇ ਵਿੱਚ ਵੀ ਉਹ Mool mantar ਦਾ ਉਹਨਾਂ ਨੇ ਜਾਪ ਨਹੀਂ ਛੱਡਿਆ। ਫਿਰ ਕਾਲਜ ਗਏ, ਫਿਰ ਉੱਥੋਂ ਡਿਗਰੀ ਡੁਗਰੀ ਜੋ ਵੀ ਉਹਨਾਂ ਨੇ ਆਪਣੀ ਐਜੂਕੇਸ਼ਨ ਪੂਰੀ ਕੀਤੀ ਤੇ Mool mantar ਦਾ ਜਾਪ ਉਹ ਸਦਾ ਕਰਦੇ ਰਹੇ। ਤਾਂ ਉਹਨਾਂ ਨੇ ਦੱਸਿਆ ਕਿ ਅੱਜ ਜੋ ਮੈਂ ਇਹ ਅਹੁਦੇ 'ਤੇ ਪਹੁੰਚਿਆ ਵਾਂ, ਪਾਕਿਸਤਾਨ ਦਾ ਜੋ ਰਾਸ਼ਟਰਪਤੀ ਮੈਂ ਬਣਿਆ, ਤਾਂ ਮੈਂ ਇਹ Mool mantar ਦੀ ਵਜ੍ਹਾ ਕਰਕੇ ਬਣਿਆ। ਤਾਂ ਇਹ ਘਟਨਾ ਸੁਣ ਕੇ ਤਾਂ ਉਹਨਾਂ ਦੇ ਸਿੱਖਾਂ ਦੇ ਹੋਸ਼ ਉੱਡ ਗਏ। ਉਹਨਾਂ ਨੇ ਕਿਹਾ ਕਿ ਜੋ guru nanak dev ji ਨੇ, ਇਹ ਹਿੰਦੂ ਧਰਮ ਦੇ ਵੀ ਹੈਗੇ ਨੇ, ਇਹ ਸਿੱਖ ਧਰਮ ਦੇ ਵੀ ਨੇ ਤੇ ਮੁਸਲਮਾਨਾਂ ਦੇ ਵੀ ਨੇ।
ਜੋ guru nanak dev ji ਮਹਾਰਾਜ ਜੀ ਨੇ, ਇਹ ਸਾਰਿਆਂ ਦੇ ਗੁਰੂ ਨੇ, ਇਹ ਸਿੱਖਾਂ ਦੇ ਵੀ ਗੁਰੂ ਨੇ, ਇਹ ਹਿੰਦੂਆਂ ਦੇ ਵੀ ਗੁਰੂ ਨੇ, ਮੁਸਲਮਾਨਾਂ ਦੇ ਵੀ ਗੁਰੂ ਨੇ। ਜੋ Mool mantar ਆ, ਇਹ ਸਾਰੀ ਸੰਗਤ ਕਰ ਸਕਦੀ ਆ, ਕੋਈ ਵੀ ਧਰਮ ਦਾ ਹੋਵੇ, ਕੋਈ ਵੀ ਜਾਤੀ ਦਾ ਹੋਵੇ। ਇਹ Mool mantar ਦੀ ਤੁਸੀਂ ਦੇਖ ਸਕਦੇ ਹੋ ਕਿੰਨੀ ਇਹਦੀ ਸ਼ਕਤੀ ਹੈ। ਇਹ Mool mantar ਤੁਸੀਂ ਦੋ ਵਾਰ ਦਿਨ ਦੇ ਵਿੱਚ ਜਾਂ ਦੋ ਵਾਰ ਤੋਂ ਵੱਧ ਵੀ ਜਾਪ ਕਰ ਸਕਦੇ ਹੋ। ਸੋ ਸੰਗਤ ਜੀ, ਜਿਵੇਂ guru nanak dev ji ਦਾ ਗੁਰਪੁਰਬ ਆ ਰਿਹਾ ਵਾ, ਤੁਸੀਂ ਹਰ ਰੋਜ਼ ਸਵੇਰੇ ਉੱਠ ਕੇ Mool mantar ਦਾ ਜਾਪ ਕਰਿਆ ਕਰੋ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਪਰੇਸ਼ਾਨੀਆਂ ਨੇ, ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਭਾਵ ਤਕਲੀਫਾਂ ਨੇ, ਇਹ ਸਭ ਕੱਟੀਆਂ ਜਾਣਗੀਆਂ। ਮਹਾਰਾਜ ਜੀ ਕਿਰਪਾ ਕਰਨਗੇ। ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਕਿ ਹੇ ਪਰਮਾਤਮਾ, ਸਾਨੂੰ ਚੰਗੇ ਰਾਹ ਪਾ, ਸਾਨੂੰ ਗਿਆਨ ਲੈਣ ਦੀ ਸ਼ਕਤੀ ਬਖਸ਼, ਸਾਨੂੰ ਸੱਚੇ ਰਾਹ ਤੇ ਚੱਲਣ ਦੀ ਬਲ ਬਖਸ਼ੋ। ਕਿਉਂਕਿ ਸੰਗਤ ਜੀ, ਜਦ ਆਪਾਂ ਗੁਰਬਾਣੀ ਦਾ ਸੇਵਨ ਕਰਦੇ ਹਾਂ ਤਾਂ ਆਪਣੇ ਮਨ ਸ਼ੁੱਧ ਹੁੰਦਾ, ਆਪਣਾ ਵਿਚਾਰ ਸ਼ੁੱਧ ਹੁੰਦਾ, ਤੇ ਵਿਚਾਰਾਂ ਕਰਕੇ ਹੀ ਬੰਦਾ ਮਹਾਨ ਹੁੰਦਾ। ਜਦੋਂ ਕਿਸੇ ਨਾਲ ਆਪਾਂ ਕਿਸੇ ਨਾਲ ਗਲਤ ਨਹੀਂ ਕਰਦੇ, ਹਮੇਸ਼ਾ ਹਰੇਕ ਨੂੰ ਚੰਗਾ ਕਰ ਰਹੇ ਹਾਂ, ਤਾਂ ਆਪਣੇ ਨਾਲ ਵੀ ਚੰਗਾ ਹੁੰਦਾ। ਸੋ ਸੰਗਤ ਜੀ, ਗੁਰਬਾਣੀ ਪੜ੍ਹਨ ਨਾਲ, Mool mantar ਪੜ੍ਹਨ ਦੇ ਨਾਲ ਆਪਣਾ ਮਨ ਜੋ ਸਾਫ਼ ਹੁੰਦਾ, ਮਨ ਸ਼ੁੱਧ ਹੁੰਦਾ, ਵਿਚਾਰ ਆਪਣੇ ਸੱਚੇ ਹੋ ਜਾਂਦੇ ਆ, ਦਿਮਾਗ ਆਪਣਾ ਸਹੀ ਤਰੀਕੇ ਨਾਲ ਗੁਰਬਾਣੀ ਨਾਲ ਜਦੋਂ ਜੁੜਦਾ ਵਾ, ਗਿਆਨ ਦੇ ਨਾਲ ਜੁੜਦਾ, ਤਾਂ ਜ਼ਿੰਦਗੀ ਦੇ ਵਿੱਚ ਕਈ ਕਾਮਯਾਬੀਆਂ ਆਪਾਂ ਨੂੰ ਮਿਲਦੀਆਂ, ਘਰ ਦੇ ਵਿੱਚ ਕਈ ਸੁੱਖ ਸ਼ਾਂਤੀ ਆਉਂਦੀ ਆ ਘਰ ਦੇ ਵਿੱਚ। ਕਿਉਂਕਿ ਇਹ ਆਪਣਾ ਮਨ ਹੀ ਹੈ ਜੋ ਗਲਤ ਪਾਸੇ ਜਾਂਦਾ ਹੈ, ਚੰਗੇ ਪਾਸੇ ਜਾਂਦਾ ਹੈ। ਜਦੋਂ ਆਪਾਂ ਗਲਤ ਚੀਜ਼ਾਂ ਦਾ ਸੇਵਨ ਕਰਦੇ ਹਾਂ, ਗਲਤ ਗਿਆਨ ਲੈਂਦੇ ਹਾਂ, ਗਲਤ ਲੋਕਾਂ ਨਾਲ ਬਹਿੰਦੇ ਹਾਂ, ਤਾਂ ਆਪਣਾ ਜੋ ਮਨ ਹੈ ਉਹ ਖਰਾਬ ਹੋ ਜਾਂਦਾ, ਗਲਤ ਪਾਸੇ ਚਲੇ ਜਾਂਦਾ ਹੈ। ਜੋ ਦਿਮਾਗ ਦਾ ਸੋਚਣ ਦੀ ਸ਼ਕਤੀ ਹੈ ਉਹ ਗਲਤ ਪਾਸੇ ਚਲੇ ਜਾਂਦੀ ਹੈ। ਇੱਦਾਂ ਜਦੋਂ ਆਪਾਂ ਗੁਰਬਾਣੀ ਦਾ ਸੇਵਨ ਕਰਦੇ ਹਾਂ, ਗੁਰਬਾਣੀ ਦਾ ਜਾਪ ਕਰਦੇ ਹਾਂ, Mool mantar ਦਾ ਜਾਪ ਕਰਦੇ ਹਾਂ, ਗੁਟਕਾ ਸਾਹਿਬ ਤੋਂ ਗੁਰਬਾਣੀ ਪੜ੍ਹਦੇ ਹਾਂ, ਤਾਂ ਆਪਣਾ ਮਨ ਸ਼ੁੱਧ ਹੁੰਦਾ ਹੈ, ਆਪਣੇ ਵਿਚਾਰ ਸ਼ੁੱਧ ਹੁੰਦੇ ਹਨ, ਆਪਣਾ ਮਨ ਸ਼ਾਂਤ ਹੁੰਦਾ ਹੈ, ਆਪਣਾ ਗਿਆਨ ਲੈਣ ਨੂੰ ਹੋਰ ਦਿਲ ਕਰਦਾ ਹੁੰਦਾ ਹੈ ਕਿ ਗੁਰਬਾਣੀ ਵਿੱਚ ਕੀ ਕੀ ਲਿਖਿਆ, ਉੱਤੇ ਅਮਲ ਜਦੋਂ ਕਰਦੇ ਹਾਂ ਤਾਂ ਜ਼ਿੰਦਗੀ ਆਪਣੀ ਸਹੀ ਤਰੀਕੇ ਨਾਲ ਚੱਲਣ ਲੱਗ ਜਾਂਦੀ ਹੈ। ਤਾਂ ਜ਼ਿੰਦਗੀ ਦੇ ਵਿੱਚ ਫਿਰ ਜਦੋਂ ਸਹੀ ਤਰੀਕੇ ਨਾਲ ਚੱਲਣ ਲੱਗ ਜਾਂਦੀ ਹੈ ਤਾਂ ਜ਼ਿੰਦਗੀ ਦੇ ਵਿੱਚ ਸੁੱਖ ਆਪਾਂ ਨੂੰ ਐਟੋਮੈਟਿਕ ਮਿਲਣ ਲੱਗ ਜਾਂਦੇ ਆ। ਕਿਉਂਕਿ ਮਹਾਰਾਜ ਜੀ ਨੇ ਦੱਸਿਆ, ਜੇ ਮਨ ਸ਼ੁੱਧ ਹੋਊਗਾ ਆਪਾਂ ਕੰਮ ਵੀ ਵਧੀਆ ਕਰਾਂਗੇ, ਆਪਣੇ ਵਿਚਾਰ ਵਧੀਆ ਆਉਣਗੇ, ਵਿਚਾਰ ਵਧੀਆ ਆਉਣਗੇ ਤਾਂ ਆਪਾਂ ਸਾਰਾ ਕੁਝ ਚੰਗਾ ਕਰਾਂਗੇ। ਜੇ ਆਪਾਂ ਸਾਰਾ ਕੁਝ ਚੰਗਾ ਕਰਾਂਗੇ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਚੰਗਾ ਹੋਊਗਾ।
ਸੋ Mool mantar ਦਾ ਜਦੋਂ ਆਪਾਂ ਗੁਰਬਾਣੀ ਦਾ ਜਾਪ ਕਰਦੇ ਹਾਂ, Mool mantar ਦਾ ਜਾਪ ਕਰਦੇ ਹਾਂ, ਆਪਾਂ ਨੂੰ ਮਨ ਦੀ ਸ਼ਾਂਤੀ ਮਿਲਦੀ ਹੈ, ਆਪਣੇ ਵਿਚਾਰ ਸ਼ੁੱਧ ਹੁੰਦੇ ਹਨ, ਆਪਾਂ ਹਰੇਕ ਨਾਲ ਚੰਗਾ ਕਰਦੇ ਹਨ। ਆਪਾਂ ਕੋਈ ਬਿਜ਼ਨਸ ਜਾਂ ਕਾਰੋਬਾਰ ਕਰਦੇ ਹਾਂ, ਉਹ ਵੀ ਆਪਾਂ ਸਾਫ਼ ਤਰੀਕੇ ਨਾਲ ਸਾਫ਼ ਸੁਥਰਾ ਕਰਦੇ ਹਾਂ, ਕਿਸੇ ਨਾਲ ਕੋਈ ਠੱਗੀ ਚੋਰੀ ਨਹੀਂ, ਸਾਰਾ ਕੁਛ ਸਾਫ਼ ਕਰਦੇ ਹਾਂ। ਜਦੋਂ ਆਪਾਂ ਸਾਰੇ ਕੰਮ ਸਾਫ਼ ਸੁਥਰੇ ਵਧੀਆ ਤਰੀਕੇ ਨਾਲ ਜਦੋਂ ਕਰਦੇ ਹਾਂ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਸੁੱਖ ਆਪਾਂ ਨੂੰ ਪ੍ਰਾਪਤ ਹੁੰਦੇ ਆ, ਕਾਰੋਬਾਰ ਵੀ ਚੱਲਦੇ ਨੇ ਤੇ ਜ਼ਿੰਦਗੀ ਦੇ ਵਿੱਚ ਕਈ ਸੁੱਖ ਆਪਾਂ ਨੂੰ ਮਿਲਦੇ ਨੇ। ਸੋ ਸੰਗਤ ਜੀ, ਜੇ ਤੁਹਾਨੂੰ ਇਹ ਗੁਰਬਾਣੀ ਜਾਂ Mool mantar ਦਾ ਸ਼ਕਤੀ ਦਾ ਤੁਹਾਨੂੰ ਇਹ ਪ੍ਰਭਾਵਿਤ ਹੋਏ ਤੁਸੀਂ ਇਸ ਗੱਲ ਤੋਂ, ਸੱਚੀ ਘਟਨਾਵਾਂ ਤੋਂ, ਤਾਂ ਸੰਗਤ ਜੀ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਇਸ ਚੈਨਲ ਨਾਲ ਜ਼ਰੂਰ ਜੁੜਿਓ, ਕਿਉਂਕਿ ਅਸੀਂ ਗੁਰਬਾਣੀ ਦਾ ਇਸ ਚੈਨਲ ਤੇ ਅਸੀਂ ਇਸ ਤਰੀਕੇ ਨਾਲ ਵੀਡੀਓ ਪਾਉਂਦੇ ਹਾਂ ਕਿ ਅਸੀਂ ਗੁਰਬਾਣੀ ਨੂੰ ਅੱਗੇ ਲੈ ਕੇ ਚੱਲੀਏ, ਗੁਰਬਾਣੀ ਦਾ ਵਿਚਾਰ ਘਰ ਘਰ ਤੱਕ ਪਹੁੰਚਾਈਏ, ਹਰ ਕੀ ਕਹਾਣੀਆਂ ਘਰ ਘਰ ਤੱਕ ਪਹੁੰਚਾਉਣ ਦਾ ਯਤਨ ਕਰਦੇ ਹਾਂ। ਸੋ ਸੰਗਤ ਜੀ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਜੇ ਤੁਹਾਨੂੰ Mool mantar ਬਾਰੇ ਦੱਸਦੇ ਹੋਏ ਕੋਈ ਗਲਤੀ ਜਾਂ ਕੋਈ ਇੱਦਾਂ ਦੇ ਬੋਲ ਨਿਕਲ ਗਏ ਹੁਣ ਮੂੰਹ ਦੇ ਵਿੱਚੋਂ, ਤਾਂ ਬੱਚਾ ਸਮਝ ਕੇ, ਨਿਮਾਣਾ ਸਮਝ ਕੇ ਮਾਫ ਕਰ ਦਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।